ਗੁਰੂ ਜੀ ਦੇ ਚਰਨਾਂ ਦੇ ਪਾਸ ਬੈਠਣ ਦਾ ਸੁਭਾਗ ਸਮਾਂ ਮਿਲਿਆ ਹੈ। ਸੋ ਸਤਿਗੁਰੂ ਜੀ ਨੇ ਜਿਤਨਾ ਵੀ ਸਮਾਂ ਆਪਾਂ ਨੂੰ ਬਖਸ਼ਿਆ ਹੈ, ਆਪਾਂ ਸਤਿਗੁਰੂ ਜੀ ਦੇ ਚਰਨਾਂ ਵਿੱਚ ਮਨ ਕਰਕੇ ਬੈਠਣ ਦੀ ਕੋਸ਼ਿਸ਼ ਕਰਨੀ, ਕਿਉਂਕਿ ਸਤਿਗੁਰੂ ਜੀ ਦੇ ਚਰਨਾਂ ਦੇ ਪਾਸ ਪਾਤਸ਼ਾਹ ਦੀ ਬਾਣੀ ਕਹਿ ਰਹੀ ਹੈ ਕਿ ਮਨ ਕਰਕੇ, ਚਿੱਤ ਕਰਕੇ ਉਸ ਅਕਾਲ ਪੁਰਖ ਪਰਮਾਤਮਾ ਰੱਬ ਨੂੰ ਯਾਦ ਕਰਨਾ ਹੈ, ਫਿਰ ਹਾਜ਼ਰੀ ਹੈ। ਕਿਉਂਕਿ ਜਿੱਥੇ ਆਪਾਂ ਬੈਠੇ ਹਾਂ ਨਾ ਪਿਆਰਿਓ, ਜਿਸ ਦਰ ਤੇ ਬੈਠੇ ਹਾਂ, ਇਹ ਐਸਾ ਪੜ੍ਹਾਈ ਵਾਲਾ ਸਕੂਲ ਹੈ, ਐਸੀ ਗੁਰੂ ਦੀ ਕਿਰਪਾ ਹੈ। ਇਸ ਸਕੂਲ ਵਿੱਚ ਸਰੀਰ ਨਹੀਂ ਪਿਆਰਿਓ, ਮਨ ਵੇਖੇ ਜਾਣੇ ਨੇ ਕਿ ਮਨ ਕਿਹਦਾ ਹਾਜ਼ਰ ਹੈ। ਕਈ ਸੰਗਤਾਂ ਵਿਦੇਸ਼ਾਂ ਵਿੱਚ ਬੈਠੀਆਂ ਨੇ ਜਿਹੜੀਆਂ YouTube ਤੋਂ ਇਹ ਵੀਡੀਓ ਵੇਖ ਕੇ ਆਪਣੀਆਂ ਹਾਜ਼ਰੀਆਂ ਲਵਾ ਰਹੀਆਂ ਨੇ। ਉਹਨਾਂ ਦਾ ਸਰੀਰ ਭਾਵੇਂ ਵਿਦੇਸ਼ਾਂ ਵਿੱਚ, ਪਰ ਉਹਨਾਂ ਦਾ ਮਨ ਕਈ ਵਾਰ ਇੱਥੇ ਹਾਜ਼ਰ ਹੋ ਜਾਂਦਾ। ਵਿਦੇਸ਼ਾਂ ਵਿੱਚ ਰਹਿ ਕੇ ਵੀ ਉਹਨਾਂ ਦੀ ਇੱਥੇ ਹਾਜ਼ਰੀ ਲੱਗ ਜਾਂਦੀ ਹੈ। ਇਸ ਕਰਕੇ ਪਾਤਸ਼ਾਹ ਦੇ ਚਰਨਾਂ 'ਚ ਬੈਠੇ ਹਾਂ, ਕੋਸ਼ਿਸ਼ ਕਰਨੀ ਹੈ ਪਿਆਰੋ ਕਿ ਮਨ ਵੀ ਇੱਥੇ ਹੀ ਹਾਜ਼ਰ ਰਵੇ। ਕੋਈ ਬਹੁਤਾ ਲੰਮਾ ਸਮਾਂ ਨਹੀਂ ਆਪਾਂ ਬੈਠਦੇ, ਇਸ ਕਰਕੇ ਆਪਾਂ ਸਮਾਂ ਥੋੜ੍ਹਾ ਰੱਖਿਆ ਹੈ, ਕਿਉਂਕਿ ਸੰਗਤ ਨੂੰ ਬੈਠਣਾ ਵੀ ਸੌਖਾ ਹੈ, ਘਰ ਦੇ ਕੰਮ ਵੀ ਕਰਨੇ ਨੇ, ਬੱਚਿਆਂ ਨੇ ਸਕੂਲ ਵੀ ਜਾਣਾ ਹੈ। ਹਰ ਇੱਕ ਕੰਮ ਨੂੰ ਵੇਖ ਕੇ ਆਪਾਂ ਟਾਈਮ ਓਨਾ ਕੁ ਰੱਖਿਆ ਜਿੰਨਾ ਕਿ ਰਾਜਾ ਸਾਹਿਬ ਨੇ ਕਿਹਾ ਕਿ ਭਾਈ ਇੱਕ ਘੜੀ ਜ਼ਰੂਰ ਸੰਗਤ ਕਰੋ। ਆਪਣੀ ਕੋਸ਼ਿਸ਼ ਹੁੰਦੀ ਹੈ ਇੱਕ ਘੜੀ ਭਾਵ ਚੌਵੀ ਪੱਚੀ ਮਿੰਟ ਆਪਾਂ ਜ਼ਰੂਰ ਹਾਜ਼ਰੀ ਭਰੀਏ। ਸਤਿਗੁਰ ਕਿਰਪਾ ਕਰ ਰਹੇ ਨੇ, ਪਾਤਸ਼ਾਹ ਫਰਮਾਨ ਕਰਦੇ ਨੇ ਕਿ ਇਹ ਦੁਨੀਆ ਸੰਸਾਰ ਜਿਨ੍ਹਾਂ ਨੂੰ ਮੋਹ ਕਰ ਰਹੇ ਹਾਂ ਨਾ, ਪਿਆਰ ਕਰ ਰਹੇ ਹਾਂ, ਇਹ ਪਿਆਰ, ਇਹ ਜਿਹੜਾ ਤੂੰ ਮੁਹੱਬਤ ਆਪਣੇ ਪਰਿਵਾਰ ਨੂੰ ਕਰ ਰਿਹਾ ਹੈ, ਆਪਣੇ ਸਾਕ ਸੰਬੰਧੀਆਂ ਰਿਸ਼ਤੇਦਾਰਾਂ ਨਾਲ ਮੋਹ ਵਧਾਉਣ ਦੀ ਕੋਸ਼ਿਸ਼ ਕਰ ਰਿਹਾ ਹੈ, ਪਾਤਸ਼ਾਹ ਕਹਿੰਦੇ ਕੋਈ ਐਸਾ ਦਿਨ ਆ ਜਾਂਦਾ ਹੈ ਜਦੋਂ ਪਰਿਵਾਰ, ਇਹ ਰਿਸ਼ਤੇਦਾਰ, ਸਾਕ ਸੰਬੰਧੀ ਕਹਿ ਦਿੰਦੇ ਨੇ ਕਿ ਭਾਈ ਸਾਡੇ ਲਈ ਕੁਝ ਨਹੀਂ ਕੀਤਾ। ਪਰ ਉਹੀ ਪਿਆਰ ਜਦੋਂ ਗੁਰੂ ਨੂੰ ਕੀਤਾ ਹੋਵੇ, ਉਹੀ ਪਿਆਰ ਰਾਜਾ ਸਾਹਿਬ ਨਾਲ ਪੈ ਜਾਵੇ, ਫਿਰ ਰਾਜਾ ਸਾਹਿਬ ਮਹਾਰਾਜ ਨਿਮਾਣਿਆਂ ਨੂੰ ਮਾਣ ਬਖਸ਼ ਦਿੰਦੇ ਨੇ, ਆਪਣੇ ਗਲ ਨਾਲ ਲਾ ਲੈਂਦੇ ਨੇ ਪਿਆਰਿਓ। ਐਸੇ ਬੜੇ ਸੇਵਾਦਾਰ, ਐਸੇ ਪਰਿਵਾਰ ਆਏ ਰਾਜਾ ਸਾਹਿਬ ਦੇ ਚਰਨਾਂ 'ਚ ਮਹਾਰਾਜ ਨੇ ਭਿਖਾਰੀ ਤੋਂ ਰਾਜੇ ਬਣਾ ਦਿੱਤਾ ਦੁਨਿਆਵੀ ਤੌਰ ਤੇ। ਤੇ ਐਸੇ ਕਈ ਆਏ ਜਿਹੜੇ ਮਨ ਕਰਕੇ ਜੁੜ ਗਏ, ਮਨ ਕਰਕੇ ਧਿਆਨ ਧਰ ਲਿਆ ਜਿਨ੍ਹਾਂ ਨੇ, ਤੇ ਉਹ ਵੀ ਰਾਜਾ ਸਾਹਿਬ ਮਹਾਰਾਜ ਨੇ ਆਪਣੇ ਵਰਗੇ ਬਣਾ ਲਏ, ਜਿਵੇਂ ਧੰਨ ਸ਼੍ਰੀ ਅਵਧੂਤ ਸਾਹਿਬ ਮਹਾਰਾਜ ਪੂਰਨ ਦਾਸ ਜੀ।
ਜਿੰਨਾ ਕੁ ਆਪਣੇ ਅੰਦਰ ਭਾਂਡਾ ਹੈ ਨਾ ਪਿਆਰਿਓ, ਭਰੋਸੇ ਵਾਲਾ, ਸ਼ਰਧਾ ਵਾਲਾ, ਵਿਸ਼ਵਾਸ ਵਾਲਾ, ਉਨਾ ਕੁ ਭਾਂਡਾ ਹੀ ਭਰਨਾ ਹੈ। ਜੇ ਥੋੜਾ ਭਾਂਡਾ ਲੈ ਕੇ ਆਏ ਆ, ਉਨੀ ਕੁ ਵਸਤੂ ਵਿੱਚ ਪੈ ਜਾਣੀ ਹੈ, ਬਸ ਉਨੀ ਕੁ ਆਸ ਮੁਰਾਦ ਪੂਰੀ ਹੋ ਗਈ, ਫਿਰ ਉਹੀ ਦੁਨੀਆ ਦੇ ਵਿੱਚ ਸੁੱਖ ਦੁੱਖ ਦੇ ਵਿੱਚ ਫਸ ਗਏ। ਜੇ ਥੋੜਾ ਭਾਂਡਾ ਵੱਡਾ ਹੋਵੇਗਾ, ਭਰੋਸਾ ਹੋਵੇਗਾ, ਵਿਸ਼ਵਾਸ ਹੋਵੇਗਾ, ਫਿਰ ਪਾਤਸ਼ਾਹ ਕਹਿੰਦੇ ਜਉ ਸੁਖ ਕੋ ਚਾਹੈ ਸਦਾ ਸ਼ਰਨ ਰਾਮ ਕੀ ਲੇਹ। ਜੇ ਸਦਾ ਵਾਸਤੇ ਸੁੱਖ ਚਾਹੀਦੇ ਨੇ, ਫਿਰ ਉਹਨਾਂ ਭਾਂਡਾ ਵੱਡਾ ਕਰਨਾ ਪੈਣਾ। ਕਿਉਂਕਿ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਦਾ ਜਦੋਂ ਆਪਾਂ ਸ਼ਬਦ ਸਰਵਣ ਕਰਦੇ ਨਾ, ਗੁਰੂ ਗ੍ਰੰਥ ਸਾਹਿਬ ਮਹਾਰਾਜ ਬਾਣੀ ਦੀ ਆਰੰਭਤਾ ਹੁੰਦੀ ਹੈ, ਉੱਥੇ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਦਾ ਨਾਮ ਨਹੀਂ ਲਿਖਿਆ, ਉੱਥੇ ਮਹੱਲਾ ਪਹਿਲਾ ਨਹੀਂ ਲਿਖਿਆ ਪਿਆਰੋ। ਸਭ ਤੋਂ ਪਹਿਲਾਂ ਪਾਤਸ਼ਾਹ ਨੇ ਫਰਮਾਨ ਕੀਤਾ ਇੱਕ ਓੰਕਾਰ। ਅੱਜ ਆਪਾਂ ਦੁੱਖਾਂ ਵਿੱਚ ਕਿਉਂ, ਤਕਲੀਫਾਂ ਕਿਉਂ ਨੇ? ਕਿਉਂਕਿ ਆਪਾਂ ਇੱਕ ਤੇ ਭਰੋਸਾ ਹੀ ਨਹੀਂ ਰੱਖਿਆ ਪਿਆਰਿਓ, ਵਿਸ਼ਵਾਸ ਇੱਕ ਤੇ ਨਹੀਂ ਆਪਾਂ ਨੂੰ। ਜਿਵੇਂ ਜਿਵੇਂ ਦਿਨ ਬਦਲਦੇ ਨੇ, ਉਵੇਂ ਉਵੇਂ ਆਪਣੀ ਆਵਾਜ਼ ਬਦਲ ਜਾਂਦੀ ਹੈ। ਐਤਵਾਰ ਨੂੰ ਆਪਾਂ ਕੁਝ ਹੋਰ ਜਪਨੇ ਆ, ਵੀਰਵਾਰ ਨੂੰ ਕੁਝ ਹੋਰ ਜਪਨੇ ਆ, ਮੰਗਲਵਾਰ ਕੁਝ ਹੋਰ ਧਿਆਨ ਵਿੱਚ ਆਉਂਦਾ। ਸਾਰੇ ਪੂਜਣ ਯੋਗ ਨੇ, ਪਰ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਮੋਹਰ ਲਾ ਕੇ ਇੱਕ ਓੰਕਾਰ ਭਾਈ ਜਪਣਾ ਇੱਕ ਨੂੰ ਪੈਣਾ, ਇੱਕ ਤੇ ਭਰੋਸਾ ਰੱਖਣਾ ਪੈਣਾ, ਇੱਕ ਤੇ ਵਿਸ਼ਵਾਸ ਹੋਵੇ ਨਾ ਪਿਆਰਿਓ, ਫਿਰ ਭਰੋਸਾ ਹੋਵੇ ਇੱਕ ਤੇ, ਫਿਰ ਅਕਾਲ ਪੁਰਖ ਕਿਰਪਾ ਕਰਦਾ, ਥੋੜਾ ਜਪਿਆ ਵੀ ਘਾਲ ਥਾਏ ਪੈ ਜਾਂਦਾ। ਪਾਤਸ਼ਾਹ ਦੀ ਬਾਣੀ ਦਾ ਸ਼ਬਦ ਸਰਵਣ ਕੀਤਾ ਨਾ ਕਿ ਭਾਈ ਮਨ ਕਰਕੇ ਚਿੱਤ ਕਰਕੇ ਜਪ, ਇੱਕ ਅੱਖਰ ਵੀ ਇੱਕ ਸੈਕਿੰਡ ਦਾ ਮਨ ਕਰਕੇ ਜਪਿਆ ਹੋਇਆ ਪਿਆਰਿਓ ਕਈ ਜਨਮਾਂ ਦੇ ਕੋਟ ਪਾਪ ਜਿਹੜੇ ਨੇ ਉਹ ਦੂਰ ਕਰ ਦਿੰਦਾ, ਇੱਕ ਸੈਕਿੰਡ ਦਾ ਜਪਿਆ ਹੋਇਆ, ਪਰ ਭਰੋਸੇ ਨਾਲ, ਵਿਸ਼ਵਾਸ ਨਾਲ, ਮਨ ਕਰਕੇ। ਤੇ ਰਾਜਾ ਸਾਹਿਬ ਮਹਾਰਾਜ ਇਸੇ ਤਰ੍ਹਾਂ ਫਰਮਾਨ ਕਰਦੇ ਨੇ, ਭਾਈ ਪਰਿਵਾਰ, ਇਹ ਰਿਸ਼ਤੇਦਾਰ ਜਿਨ੍ਹਾਂ ਨੂੰ ਪਿਆਰ ਕਰਦਾ ਹੈ, ਹੋ ਸਕਦਾ ਇੱਕ ਦਿਨ ਕਹਿ ਦੇਣ ਸਾਡੇ ਲਈ ਕੀਤਾ ਕੀ ਹੈ, ਸਾਡੇ ਵਾਸਤੇ ਮਾਂ ਬਾਪ ਨੇ ਕੁਝ ਨਹੀਂ ਕੀਤਾ ਜਾਂ ਭੈਣ ਭਰਾ ਨੇ ਕੁਝ ਨਹੀਂ ਕੀਤਾ। ਪਰ ਪਾਤਸ਼ਾਹ ਕਹਿੰਦੇ ਜੇ ਤੂੰ ਪਰਮਾਤਮਾ ਨੂੰ ਪਿਆਰ ਕਰੇਗਾ, ਤੈਨੂੰ ਉਹਦੇ ਬਦਲੇ ਕੋਈ ਨਾ ਕੋਈ ਦਰਜਾ ਮਿਲ ਜਾਣਾ। ਇੱਕ ਸਕੂਲ 'ਚ ਬੱਚੇ ਪੜ੍ਹਾਈ ਕਰਦੇ ਨੇ ਨਾ, ਕੋਈ ਟੀਚਰ ਬਣ ਜਾਂਦਾ, ਕੋਈ ਪੁਲਿਸ ਵਿੱਚ ਹੈ, ਕੋਈ ਡਾਕਟਰ ਬਣ ਗਿਆ, ਤੇ ਕਈ ਜਿਹੜੇ ਐਸੇ ਨੇ ਪੜ੍ਹਾਈ ਨਹੀਂ ਕਰ ਸਕਦੇ ਉਹ ਚੋਰ ਵੀ ਬਣ ਜਾਂਦੇ ਨੇ ਪਿਆਰੇ, ਕਈ ਪੜ੍ਹੇ ਲਿਖੇ ਵੀ ਚੋਰ ਬਣ ਜਾਂਦੇ ਨੇ। ਜੈਸੀ ਜੈਸਾ ਕਿਸੇ ਨੇ ਗਿਆਨ ਪ੍ਰਾਪਤ ਕਰਨਾ, ਉਹਦੀ ਬੁੱਧ ਜੈਸੀ ਜੈਸੀ ਹੋਣੀ ਹੈ, ਉਸ ਅਵਸਥਾ ਵਿੱਚ ਉਹਨੇ ਪਿਆਰੇ ਚਲਿਆ ਜਾਣਾ। ਤੇ ਰਾਜਾ ਸਾਹਿਬ ਮਹਾਰਾਜ ਫਰਮਾਨ ਕਰਦੇ ਨੇ, ਭਾਈ ਇਹ ਵੀ ਸਕੂਲ ਹੈ ਜਿੱਥੇ ਆਪਾਂ ਬੈਠ ਕੇ ਵਿੱਦਿਆ ਲੈਣ ਆਉਂਦੇ ਹਾਂ। ਹੁਣ ਆਪਾਂ ਅੰਮ੍ਰਿਤ ਵੇਲੇ ਤੇ ਗੁਰੂ ਦਾ ਗਿਆਨ ਸੁਣ ਰਹੇ ਹਾਂ, ਸੰਗਤ ਵਿੱਚ ਬੈਠੇ ਹਾਂ, ਇਹੀ ਆਪਾਂ ਬਾਅਦ ਵਿੱਚ ਆ ਕੇ ਚੁਗਲੀ ਨਿੰਦਿਆ ਕਰਕੇ ਜਿਹੜਾ ਆਪਾਂ ਇੱਥੇ ਜਪਿਆ ਹੋਇਆ ਉਹ ਵੀ ਪਿਆਰਿਓ ਸਾਰਾ ਝਾੜ ਕੇ ਚਲੇ ਜਾਂਦੇ ਹਾਂ।
ਇੱਕ ਭਾਉ ਲੱਥੀ ਨਾਤਿਆਂ, ਦੋਏ ਪਾ ਚੜੀਏ ਸੋਰ, ਇੱਕ ਭਾਰ ਲਾਹਣ ਆਉਂਦੇ ਹਾਂ, ਨਾਲ ਦੋ ਹੋਰ ਚੱਕ ਕੇ ਲੈ ਜਾਂਦੇ ਆ ਪਿਆਰਿਓ। ਪਾਤਸ਼ਾਹ ਕਹਿੰਦੇ ਨਹੀਂ ਭਾਈ, ਮਨ ਕਰਕੇ ਚਿੱਤ ਕਰਕੇ ਜਪਿਆ ਇੱਕ ਘੜੀ ਦਾ ਨਾਮ ਤੁਹਾਡੇ ਚੌਵੀ ਘੰਟੇ ਦੇ ਸਵਾਸ ਸਫਲ ਨੇ, ਪਰ ਧਿਆਨ ਵਿੱਚ ਮਨ ਵਿੱਚ ਰਵੇ ਕਿ ਉਹ ਪਰਮਾਤਮਾ ਅਕਾਲ ਪੁਰਖ ਹਰ ਥਾਂ ਵੇਖ ਰਿਹਾ। ਕੀ ਕਹਿ ਰਹੇ ਨੇ ਰਾਜਾ ਸਾਹਿਬ ਮਹਾਰਾਜ? ਕਬਤ ਅਸਲਾ ਪਸ਼ੋਕਾ ਤੇਰਾ ਸ਼ੇਰ ਦਾ ਨਿਧਾਨ ਸੀਗਾ, ਬੰਧਨ ਦੇ ਵਿੱਚ ਬਣ ਰਿਹਾ ਜੀਵ ਅੱਜ ਤੋਂ। ਰਾਜਾ ਸਾਹਿਬ ਮਹਾਰਾਜ ਫਰਮਾਨ ਕਰਦੇ ਨੇ, ਭਾਈ ਤੇਰਾ ਜਿਹੜਾ ਅਸਲਾ ਹੈ ਨਾ, ਅਸਲਾ ਤੇ ਤੇਰਾ ਸ਼ੇਰ ਦਾ ਹੈ, ਭਾਵ ਬ੍ਰਹਮ ਦਾ, ਪਰ ਦੇਹ ਦੀ ਕੈਦ ਵਿੱਚ ਪੈ ਕੇ ਇਹ ਬੱਕਰੀ ਬਣ ਗਿਆ ਹੈ। ਜਿਹੜਾ ਅਸਲਾ ਹੈ ਨਾ ਪਿਆਰਿਓ, ਜਿਵੇਂ ਆਪਾਂ ਅੱਗੇ ਸਰਵਣ ਕੀਤਾ ਕਿ ਇੱਕ ਸੋਨੇ ਤੋਂ ਕਈ ਤਰ੍ਹਾਂ ਦੇ ਗਹਿਣੇ ਬਣ ਜਾਂਦੇ ਨੇ, ਕੋਈ ਹੱਥ ਵਿੱਚ ਪਾਉਣ ਵਾਲਾ, ਕੋਈ ਕੰਨਾਂ ਵਿੱਚ ਪਾਉਣ ਵਾਲਾ, ਕੋਈ ਗਲ ਵਿੱਚ ਪਾਉਣ ਵਾਲਾ, ਤੇ ਬੰਦਾ ਕਈ ਵਾਰ ਭੁਲੇਖਾ ਖਾਂਦਾ ਵੀ ਇਹ ਵੱਖ-ਵੱਖ ਨੇ, ਪਰ ਨਹੀਂ, ਇਹ ਬਣੇ ਇੱਕੋ ਸੋਨੇ ਤੋਂ ਹੀ ਨੇ ਪਿਆਰੇ, ਸੋਨਾ ਇੱਕ ਹੀ ਹੈ। ਉਸੇ ਤਰ੍ਹਾਂ ਪਾਤਸ਼ਾਹ ਉਦਾਹਰਨ ਦਿੰਦੇ ਨੇ, ਭਾਈ ਉਹ ਪਰਮਾਤਮਾ ਅਕਾਲ ਪੁਰਖ ਆਪਣਾ ਇੱਕੋ ਹੀ ਹੈ, ਆਪਾਂ ਉਹਦੀ ਅੰਸ਼ ਵੰਸ਼ਾਂ ਬਸ ਰੂਪ ਵੱਖ-ਵੱਖ ਦੇ ਦਿੱਤੇ ਨੇ, ਇਸ ਕਰਕੇ ਆਪਾਂ ਭੁਲੇਖੇ ਵਿੱਚ ਆ। ਤੇ ਜਿਹੜਾ ਪਰਮਾਤਮਾ ਦੀ ਅੰਸ਼ ਵੰਸ਼ ਹੈ ਉਹ ਪਿਆਰੇ ਕੋਈ ਆਮ ਨਹੀਂ ਹੋ ਸਕਦੀ। ਰਾਜਾ ਸਾਹਿਬ ਕਹਿੰਦੇ ਉਹ ਸ਼ੇਰ ਦਾ ਰੂਪ ਹੈ, ਕਿਉਂਕਿ ਪਰਮਾਤਮਾ ਅਕਾਲ ਪੁਰਖ ਕੋਈ ਬੱਕਰੀ ਦਾ ਰੂਪ ਨਹੀਂ ਪਿਆਰਿਓ। ਪਾਤਸ਼ਾਹ ਕਹਿੰਦੇ ਉਹ ਪਰਮਾਤਮਾ ਅਕਾਲ ਪੁਰਖ ਸ਼ੇਰ ਦਾ ਰੂਪ ਹੈ, ਤੇਰਾ ਅਸਲਾ ਜਿਹੜਾ ਹੈ ਉਹ ਸ਼ੇਰ ਹੈ, ਪਰ ਇਹ ਦੇਹ ਵਿੱਚ ਪੈ ਕੇ ਇਹ ਬੱਕਰੀ ਬਣ ਗਿਆ। ਇਹਨੂੰ ਭਰੋਸਾ ਨਹੀਂ ਰਹਿ ਗਿਆ ਆਪਣੇ ਗੁਰੂ ਤੇ, ਆਪਣੇ ਆਪ ਦਾ ਵਿਸ਼ਵਾਸ ਨਹੀਂ, ਆਤਮ ਵਿਸ਼ਵਾਸ ਖਤਮ ਹੋ ਗਿਆ। ਜਿਵੇਂ ਜਿਵੇਂ ਵਾਰ ਬਦਲਦੇ ਨੇ ਉਵੇਂ ਉਵੇਂ ਆਪਾਂ ਸਥਾਨ ਬਦਲ ਲੈਂਦੇ ਹਾਂ ਪਿਆਰਿਓ, ਭਰੋਸਾ ਇੱਕ ਤੇ ਨਹੀਂ ਰਹਿ ਗਿਆ ਆਪਾਂ ਨੂੰ। ਜਦੋਂ ਭਰੋਸਾ ਇੱਕ ਤੇ ਬਣ ਗਿਆ ਨਾ, ਵਿਸ਼ਵਾਸ ਇੱਕ ਤੇ ਬਣ ਗਿਆ, ਜਦੋਂ ਧੰਨ ਸ਼੍ਰੀ ਅਵਧੂਤ ਸਾਹਿਬ ਮਹਾਰਾਜ ਰਾਜਾ ਸਾਹਿਬ ਦੇ ਕੋਲ ਆਏ ਸੀ ਨਾ ਚੱਲ ਕੇ ਪਿਆਰਿਓ, ਭਾਲ ਕੀਤੀ, ਖੋਜ ਕੀਤੀ, ਕਹਿੰਦੇ ਕੋਈ ਐਸਾ ਮਹਾਂਬਲੀ ਮਿਲ ਜਾਵੇ, ਕੋਈ ਐਸਾ ਮੈਨੂੰ ਮਿਲ ਜਾਵੇ ਰੱਬ ਜਿਹਦੇ ਮੈਂ ਦਰਸ਼ਨ ਕਰਕੇ ਜਨਮ ਮਰਨ ਤੋਂ ਮੁਕਤ ਹੋ ਜਾਵਾਂ। ਅਵਧੂਤ ਮਹਾਰਾਜ ਦੇ ਮਨ 'ਚ ਖਿਆਲ ਆਇਆ ਸੀ। ਅਵਧੂਤ ਮਹਾਰਾਜ ਜਦੋਂ ਚੱਲੇ ਸੀ ਨਾ ਪਿਆਰਿਓ, ਤੇ ਜਦੋਂ ਰਾਜਾ ਸਾਹਿਬ ਕੋਲ ਆਏ ਸੀ, ਰਾਜਾ ਸਾਹਿਬ ਨੇ ਬੜੀ ਵਾਰ ਪਿੱਛੇ ਨੂੰ ਵੀ ਮੋੜਿਆ, ਬੜੀਆਂ ਪ੍ਰੀਖਿਆਵਾਂ ਲਈਆਂ, ਪਰ ਆਪਣਾ ਉਹਨਾਂ ਨੇ ਧਰਮ ਨਹੀਂ ਛੱਡਿਆ ਪਿਆਰਿਓ। ਕਹਿੰਦੇ ਜੇ ਰਾਜਾ ਸਾਹਿਬ ਦੇ ਚਰਨਾਂ 'ਚ ਆ ਗਏ ਤੇ ਇਹਨਾਂ ਦਾ ਬਣ ਕੇ ਰਹਿਣਾ, ਤੇ ਅੱਜ ਦੁਨੀਆ ਸੀਸ ਝੁਕਾ ਰਹੀ ਹੈ ਕਿ ਨਹੀਂ ਝੁਕਾ ਰਹੀ ਪਿਆਰਿਓ? ਦੁਨੀਆ ਸੀਸ ਝੁਕਾ ਰਹੀ ਹੈ ਨਾ, ਜੇ ਭਰੋਸਾ ਕਰਕੇ ਵਿਸ਼ਵਾਸ ਕਰਕੇ ਆਏ ਤੇ ਦੁਨੀਆ ਸੀਸ ਝੁਕਾ ਰਹੀ ਹੈ। ਤੇ ਰਾਜਾ ਸਾਹਿਬ ਮਹਾਰਾਜ ਫਰਮਾਨ ਕਰਦੇ ਨੇ, ਭਾਈ ਅਸਲਾ ਤੇ ਤੇਰਾ ਸ਼ੇਰ ਦਾ ਹੈ, ਪਰ ਦੇਹ ਦੀ ਕੈਦ ਵਿੱਚ ਪੈ ਕੇ ਤੂੰ ਬੱਕਰੀ ਦਾ ਰੂਪ ਧਾਰਨ ਕਰ ਲਿਆ। ਪਾਤਸ਼ਾਹ ਕਹਿ ਰਹੇ ਨੇ, ਕਰ ਲੈ ਉਪਾਉ ਅਬ ਬਖਤ ਖਲਾਸਗੀ ਦਾ, ਹੋ ਹੁਸ਼ਿਆਰ ਇਸ ਫਾਹੀ ਕੋਲੋਂ ਭੱਜ ਤੂੰ। ਪਾਤਸ਼ਾਹ ਕਹਿੰਦੇ ਨੇ ਹੁਣ ਮਨੁੱਖਾ ਜਨਮ ਵਿੱਚ ਛੁਟਕਾਰੇ ਦਾ ਉਪਾਅ ਕਰ ਲੈ, ਬੜੇ ਗੋਹ ਨਾਲ ਇਸ ਫਾਹੀ ਵਿੱਚੋਂ ਨਿਕਲ ਸਕਦਾ ਏ। ਪਾਤਸ਼ਾਹ ਕਹਿੰਦੇ ਇਹ ਜਿਹੜੀ ਫਾਹੀ ਹੈ ਨਾ, ਚੁਰਾਸੀ ਲੱਖ ਜਨਮ ਜਿਹੜੇ ਆਪਾਂ ਭੋਗ ਰਹੇ ਹਾਂ, ਬਿਆਲੀ ਲੱਖ ਅਸਮਾਨ ਤੇ ਨੇ, ਇੱਕੀ ਲੱਖ ਪਾਣੀ ਵਿੱਚ ਨੇ ਤੇ ਇੱਕੀ ਲੱਖ ਧਰਤੀ ਤੇ ਨੇ ਪਿਆਰਿਓ। ਭਾਵ ਚੁਰਾਸੀ ਲੱਖ ਜਨਮ ਭੁਗਤਣੇ ਪੈਂਦੇ ਨੇ। ਪਾਤਸ਼ਾਹ ਕਹਿੰਦੇ ਇਹਨਾਂ ਦੇ ਵਿੱਚੋਂ ਬਚਣ ਦਾ ਕੀ ਤਰੀਕਾ ਹੈ? ਇੱਕੋ ਹੀ ਹੱਲ ਹੈ, ਮਨੁੱਖਾ ਦੇਹੀ। ਤੇ ਹੁਣ ਆਪਾਂ ਨੂੰ ਤੇ ਵਾਰੀ ਮਿਲੀ ਹੈ ਨਾ, ਇਹ ਵਾਰੀ ਮਿਲੀ ਹੈ ਪਰਮਾਤਮਾ ਨੂੰ ਮਿਲਣ ਦੀ, ਅਕਾਲ ਪੁਰਖ ਨੂੰ ਮਿਲਣ ਦੀ ਇਹ ਵਾਰੀ ਮਿਲੀ ਹੈ। ਤੇ ਰਾਜਾ ਸਾਹਿਬ ਕਹਿੰਦੇ ਭਾਈ ਬੜੇ ਗੋਹ ਨਾਲ ਇਸ ਫਾਹੀ ਵਿੱਚੋਂ ਨਿਕਲਿਆ ਜਾ ਸਕਦਾ ਹੈ, ਮਨੁੱਖਾ ਜਨਮ ਵਿੱਚ ਰਹਿ ਕੇ ਤੂੰ ਛੁਟਕਾਰਾ ਮਿਲ ਸਕਦਾ ਹੈ। ਜੇ ਮਨੁੱਖਾ ਜਨਮ ਆਪਾਂ ਗਵਾ ਲਿਆ ਤੇ ਫਿਰ ਦੁਬਾਰਾ ਚੁਰਾਸੀ ਲੱਖ ਜਨਮਾਂ ਵਿੱਚ ਜਾਣਾ ਪੈਣਾ। ਉਹ ਮਹਾਂਪੁਰਸ਼, ਉਹ ਸਾਧੂ ਜਿਹੜੇ ਰੱਬ ਦੇ ਪਿਆਰੇ ਜਪਦੇ ਨੇ ਨਾ ਪਿਆਰਿਓ, ਉਹ ਇਸ ਚੁਰਾਸੀ ਲੱਖ ਦੀ ਖਲਾਸੀ ਤੋਂ ਉੱਪਰ ਚਲੇ ਜਾਂਦੇ ਨੇ ਪਿਆਰੇ, ਉਹਨਾਂ ਦੀ ਅਵਸਥਾ ਹੋਰ ਹੋ ਜਾਂਦੀ ਹੈ। ਪਾਤਸ਼ਾਹ ਕੀ ਫਰਮਾਨ ਕਰ ਰਹੇ ਨੇ? ਪਿੰਜਰੇ ਮੈਂ ਪਿਆ ਫੇਰ ਪਾਏਗਾ ਪਰਮ ਦੁੱਖ, ਕਰੇ ਪਛਤਾਓ ਸੈਂਤ ਗੁਜਰੀ ਨ ਲੱਜ ਤੂੰ। ਰਾਜਾ ਸਾਹਿਬ ਬਾਰੇ ਫਰਮਾਨ ਕਰਦੇ ਨੇ ਕਿ ਚੁਰਾਸੀ ਦੇ ਪਿੰਜਰੇ ਵਿੱਚ ਬੜਾ ਦੁਖੀ ਹੋਵੇਂਗਾ, ਜਦ ਵੇਲਾ ਬੀਤ ਜਾਏਗਾ ਫਿਰ ਸ਼ਰਮਸ਼ਾਰ ਹੋ ਕੇ ਪਸ਼ਚਾਤਾਪ ਕਰੇਗਾ। ਆਪਾਂ ਪਿਆਰੇ ਪੰਜ ਸੱਤ ਮਿੰਟ ਵਿੱਚ ਸਮਾਪਤੀ ਕਰਨੀ ਹੈ, ਕਿਉਂਕਿ ਆਪਣੇ ਸਪੀਕਰ ਵਾਲੇ ਵੀਰ ਪਹੁੰਚੇ ਨੇ ਜਿਹੜੇ ਸਾਊਂਡ ਦਾ ਇੱਥੇ ਨਵਾਂ ਸਾਊਂਡ ਲੱਗ ਰਿਹਾ ਉਹਦੇ ਸੰਬੰਧ ਵਿੱਚ। ਸੋ ਇਹਨਾਂ ਵੀਰਾਂ ਨੇ ਵੀ ਆਪਣੇ ਹੋਰ ਵੀ ਕੰਮ ਕਰਨੇ ਨੇ। ਬੜਾ ਧੰਨਵਾਦ ਜੋ ਆਪ ਜੀ ਬੈਠ ਕੇ ਹਾਜ਼ਰੀਆਂ ਭਰ ਰਹੇ ਹੋ। ਰਾਜਾ ਸਾਹਿਬ ਕੀ ਕਹਿ ਰਹੇ ਨੇ? ਪਾਤਸ਼ਾਹ ਕਹਿੰਦੇ ਭਾਈ ਚੁਰਾਸੀ ਦੇ ਪਿੰਜਰੇ ਵਿੱਚ ਫਸ ਕੇ ਬੜਾ ਦੁਖੀ ਹੋਣਾ ਪੈਣਾ। ਬਾਣੀ ਦਾ ਸ਼ਬਦ ਹੈ ਨਾ, ਚਾਰ ਪਾਵ ਦੋਏ ਸਿੰਗ ਗੁੰਗ ਮੁਖ ਤਬ ਕੈਸੇ ਗੁਣ ਗਈਐ। ਮਹਾਰਾਜ ਦੀ ਬਾਣੀ ਕਹਿੰਦੀ ਹੈ ਜਦੋਂ ਚਾਰ ਪੈਰ ਭਾਵ ਪਾ ਤੇਰੇ ਪੈਰ ਲੱਤਾਂ ਤੇਰੀਆਂ ਚਾਰ ਹੋਈਆਂ, ਦੋ ਸਿੰਗ ਹੋਏ, ਮੁਖ ਤੋਂ ਗੁੰਗਾ ਹੋਇਆ, ਉੱਠਦਿਆਂ ਬਹਿੰਦਿਆਂ ਤੇਰੇ ਡਾਂਗ ਸੋਟੀ ਪੈਣੀ ਹੈ। ਪਾਤਸ਼ਾਹ ਕਹਿੰਦੇ ਫਿਰ ਕਿੱਥੇ ਮੂੜ ਲੁਕਾਉਣਾ ਹੈ, ਕਿੱਥੇ ਮੂੰਹ ਲੁਕਾਵੇਂਗਾ, ਫਿਰ ਪਛਤਾਣ ਤੋਂ ਬਿਨਾਂ ਕੁਝ ਨਹੀਂ। ਇਸ ਕਰਕੇ ਜੀਵਨ ਮਿਲਿਆ ਮਨੁੱਖਾ ਜਨਮ, ਇਹ ਮਨੁੱਖਾ ਜਨਮ ਦੇ ਵਿੱਚ ਰਹਿ ਕੇ ਉਸ ਪਰਮਾਤਮਾ ਦੀ ਬੰਦਗੀ ਕਰੀਏ। ਰਾਜਾ ਸਾਹਿਬ ਕਹਿੰਦੇ ਭਾਈ ਜਦੋਂ ਸਮਾਂ ਬੀਤ ਗਿਆ ਫਿਰ ਪਛਤਾਣ ਤੋਂ ਬਿਨਾਂ ਕੁਝ ਨਹੀਂ, ਫਿਰ ਪਛਤਾਉਣਾ ਹੀ ਪੱਲੇ ਰਹਿ ਜਾਣਾ ਹੈ। ਚੜ੍ਹ ਆਸਕਾਂ ਦੀ ਸੜਕ ਨਦਾਨ ਭਗਵਾਨ ਦਾਸ, ਹੋਏ ਨਿਰਬੰਧ ਵਾਂਗ ਸ਼ੇਰ ਗਰ ਗੱਜ ਤੂੰ। ਅਖੀਰਲੀਆਂ ਪੰਕਤੀਆਂ ਵਿੱਚ ਰਾਜਾ ਸਾਹਿਬ ਫਰਮਾਨ ਕਰਦੇ ਨੇ ਕਿ ਸੰਸਾਰ ਦੇ ਬੰਧਨਾਂ ਨੂੰ ਕੱਟ ਕੇ ਪ੍ਰੇਮ ਦੇ ਰਸਤੇ ਤੁਰ ਕੇ ਗੱਜ ਵੱਜ ਕੇ ਜੀਵਨ ਪੰਧ ਨੂੰ ਮੁਕਾ ਲੈ।
ਪਾਤਸ਼ਾਹ ਕਹਿੰਦੇ ਜੀਵਨ ਸਾਰਿਆਂ ਨੇ ਮੁਕਾ ਕੇ ਚਲਾ ਜਾਣਾ ਹੈ। ਰਾਣਾ ਰਾਓ, ਮਹਾਰਾਜ ਦੀ ਬਾਣੀ ਕਹਿੰਦੀ ਹੈ, ਰਾਣਾ ਰਾਓ ਨਾ ਕੋ ਰਹੈ, ਰੰਗ ਨਾ ਤੁੰਗ ਫਕੀਰ, ਵਾਰੀ ਆਪੋ ਆਪਣੀ ਕੋਈ ਨਾ ਬੰਧੈ ਧੀਰ। ਜਾਣਾ ਹਰ ਇੱਕ ਨੇ ਹੈ, ਪਰ ਰਾਜਾ ਸਾਹਿਬ ਕਹਿੰਦੇ ਬੜੀ ਗੱਜ ਵੱਜ ਕੇ ਇਹ ਸੰਸਾਰ ਦੇ ਬੰਧਨਾਂ ਨੂੰ ਕੱਟ ਕੇ, ਤੇ ਪਾਤਸ਼ਾਹ ਕਹਿੰਦੇ ਪ੍ਰੇਮ ਦੇ ਰਸਤੇ ਤੇ ਤੁਰ ਕੇ ਗੱਜ ਵੱਜ ਕੇ ਜੀਵਨ ਦੇ ਪੰਧ ਨੂੰ ਮੁਕਾ ਭਾਈ। ਹੁਣ ਤੇ ਬਹੁਤਾ ਔਖਾ ਨਹੀਂ ਪਿਆਰਿਓ, ਪਹਿਲਾਂ ਬੰਦ ਬੰਦ ਵੀ ਕਟਵਾਉਣੇ ਪੈਂਦੇ ਸੀ, ਖੋਪਰ ਲਵਾਉਣੇ ਪੈਂਦੇ ਸੀ, ਚਰਖੜੀਆਂ ਤੇ ਚੜ੍ਹਨਾ ਪੈਂਦਾ ਸੀ, ਤਾਂ ਪਤਾ ਲੱਗਦਾ ਸੀ ਵੀ ਇਹ ਸਿੱਖ ਹੈ। ਕਈ ਵਿੱਚੋਂ ਡਰ ਕੇ ਭੱਜਣ ਵਾਲੇ ਵੀ ਸੀ, ਪਰ ਜਿਹੜਾ ਸਿੱਖ ਸੀ ਉਹਦੀ ਪਰਖ ਕੀ ਸੀ ਵੀ ਇਹ ਭਾਈ ਸ਼ਹੀਦੀ ਪ੍ਰਾਪਤ ਕਰ ਲਈ, ਇਹ ਸੱਚਾ ਸਿੱਖ ਹੈ। ਪਰ ਪਾਤਸ਼ਾਹ ਨੇ ਹੁਣ ਤੇ ਆਪਾਂ ਨੂੰ ਬੜਾ ਸੌਖਾ ਕਰਤਾ। ਪਾਤਸ਼ਾਹ ਕਹਿੰਦੇ ਭਾਈ ਸੰਗਤ ਕਰੋ, ਵੱਧ ਤੋਂ ਵੱਧ ਸੰਗਤ ਕਰੋ, ਬਸ ਸੰਗਤ ਕਰੋਗੇ ਤੇ ਪਰਮਾਤਮਾ ਦੇ ਸਿੱਖ ਖਵਾਵਾਂਗੇ। ਇਸ ਕਰਕੇ ਪਿਆਰੇ ਸਿੱਖਦੇ ਰਹੋ, ਪਰਮਾਤਮਾ ਦੇ ਚਰਨਾਂ ਦੀਆਂ ਹਾਜ਼ਰੀਆਂ ਭਰਦੇ ਰਹੋ। ਕਿਰਪਾ ਕਰਨ ਰਾਜਾ ਸਾਹਿਬ ਮਹਾਰਾਜ ਤੁਹਾਡੀਆਂ ਸਭ ਦੀਆਂ ਹਾਜ਼ਰੀਆਂ ਪ੍ਰਵਾਨ ਕਰਨ। ਆਓ ਦੋ ਚਾਰ ਮਿੰਟ ਸਤਿਨਾਮ ਵਾਹਿਗੁਰੂ ਦਾ ਜਾਪ, ਨਾਲ ਹੀ ਪਿਆਰਿਓ ਸਮਾਪਤੀ ਹੈ। ਸਤਿਨਾਮ ਵਾਹਿਗੁਰੂ, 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 ਸਤਿਨਾਮ। ਇੱਕ ਓੰਕਾਰ ਸਤਿਨਾਮ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦ ਸੱਚ ਜੁਗਾਦ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਇਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ।
ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਇਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦਿ। ਰਾਜਾ ਸਾਹਿਬ ਜੀ ਤੂੰ ਹੀ ਤੂੰ, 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 ਰਾਜਾ ਸਾਹਿਬ ਜੀ ਤੂੰ ਹੀ ਤੂੰ। ਕਰੋ ਜੀ ਭਲੀ ਰਾਜਾ ਜੀ ਬਲੀ, ਕਰੋ ਜੀ ਭਲੀ ਰਾਜਾ ਜੀ ਬਲੀ, ਕਰੋ ਜੀ ਭਲੀ। ਰਲ ਕੇ ਬੋਲੋ ਭਾਈ ਸਾਰੇ। ਰਾਜਾ ਜੀ ਬਲੀ ਕਰੋ ਜੀ ਭਲੀ, ਰਾਜਾ ਜੀ ਬਲੀ ਕਰੋ ਜੀ ਭਲੀ, ਰਾਜਾ ਜੀ ਬਲੀ ਕਰੋ ਜੀ ਭਲੀ। ਆਓ ਪਿਆਰਿਓ, ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਨੀਆਂ। ਰਾਜਾ ਸਾਹਿਬ ਮਹਾਰਾਜ ਕਿਰਪਾ ਕਰਨ, ਤੁਹਾਡੀਆਂ ਸਭ ਦੀਆਂ ਹਾਜ਼ਰੀਆਂ ਪ੍ਰਵਾਨ ਕਰਨ। ਇਹੀ ਅਰਦਾਸ ਹੈ ਰਾਜਾ ਸਾਹਿਬ ਮਹਾਰਾਜ ਦੇ ਚਰਨਾਂ 'ਚ। ਪਾਤਸ਼ਾਹ, ਜਿਹੜੀਆਂ ਸੰਗਤਾਂ ਤੁਹਾਡੇ ਚਰਨਾਂ ਵਿੱਚ ਹਾਜ਼ਰੀਆਂ ਭਰ ਰਹੀਆਂ ਨੇ, ਸਭ ਦੇ ਨਾਮ ਜਾਣਦੇ ਮਹਾਰਾਜ, ਸਭ ਦੀਆਂ ਹਾਜ਼ਰੀਆਂ ਪ੍ਰਵਾਨ ਕਰਨੀਆਂ।
ਪਰਿਵਾਰਾਂ ਤੇ ਬੱਚਿਆਂ ਤੇ ਸਦਾ ਮਿਹਰ ਭਰਿਆ ਹੱਥ ਰੱਖਣਾ, ਦੁੱਖਾਂ, ਵਿਘਨਾਂ, ਕਸ਼ਟਾਂ, ਕਲੇਸ਼ਾਂ ਦੇ ਨਾਸ਼ ਕਰਨੇ, ਆਪਣੇ ਭਜਨ ਬਾਣੀ ਦੇ ਪ੍ਰਕਾਸ਼ ਕਰਨੇ, ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਬਖਸ਼ਣੀ, ਦੇਸਾਂ ਪ੍ਰਦੇਸਾਂ ਵਿੱਚ ਅੰਗ ਸੰਗ ਸਹਾਈ ਰਹਿਣਾ, ਚੜ੍ਹਦੀਆਂ ਕਲਾਂ ਵਾਲੇ ਜੀਵਨ ਬਖਸ਼ਣੇ। ਮਹਾਰਾਜ ਸਦਾ ਆਪਣੀ ਸੰਗਤ ਕਰਾਉਣੀ, ਆਪਣਾ ਨਾਮ ਜਪਾਉਣਾ, ਮਾੜੇ ਕਰਮਾਂ ਤੋਂ ਬਚਾਉਣਾ। ਆਓ ਪਿਆਰਿਓ, ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।